ਜਿਹੜਾ ਨਵਾਂ ਕਾਨੂੰਨ ਸਰਕਾਰ ਵੱਲੋਂ ਲਾਗੂ ਕੀਤਾ ਗਿਆ ਤੇ ਕਿਹੜੀਆਂ ਨਵੀਆਂ ਧਾਰਾਵਾਂ ਉਹਦੇ ਵਿੱਚ ਲਾਗੂ ਕੀਤੀਆਂ ਤੇ ਕੀ ਕੀ ਸਜ਼ਾ ਹੋ ਸਕਦੀ ਆ ਤੇ ਕੀ ਕੀ ਰੂਲ ਉਹਦੇ ਹੈਗੇ ਨੇ?
ਜਿਹੜੇ 18 ਸਾਲ ਤੋਂ ਘੱਟ ਬੱਚੇ ਬਿਨਾਂ ਲਾਇਸੈਂਸ, ਚਲੋ ਲਾਇਸੈਂਸ ਤਾਂ ਬਣਨੇ ਹੀ ਨਹੀਂ ਹੈਗੇ 18 ਸਾਲ ਤੋਂ ਘੱਟ ਵੀ ਉਹ ਕਾਰ, ਮੋਟਰਸਾਈਕਲ, ਕੁਛ ਵਹੀਕਲ ਚਲਾਉਂਦੇ ਆ, ਤਾਂ ਉਹਨਾਂ ਦੇ ਪੇਰੈਂਟਸ ਨੂੰ ਵੀ 3 ਸਾਲ ਦੀ ਕੈਦ।
ਜੀ ਜੀ। ਹੂੰ
ਇਹਦੇ ਵਿੱਚ ਇੱਕ ਤਾਂ ਜਿਹੜਾ ਲਾਇਸੈਂਸ ਹੈਗਾ ਉਹ ਵੀ ਕੈਂਸਲ ਕੀਤਾ ਜਾਵੇਗਾ।
ਹੂੰ ਜਿਹੜੇ ਸੈਲਫੀ ਖਿੱਚਦੇ ਨੇ, ਜਿਵੇਂ ਲਾ ਲਓ ਕਿ ਮੋਟਰਸਾਈਕਲ ਦੇ ਉੱਤੇ ਚੱਲਦੇ ਨੇ, ਸਟੰਟ ਕਰਦੇ ਨੇ, ਉਹਨਾਂ ਦੇ ਵੀ ਸਰਕਾਰ ਨੇ ਕੋਈ ਰੱਖਿਆ ਹੈਗਾ ਇੱਦਾਂ ਕੋਈ?
ਜੀ। ਹਾਂਜੀ, ਉਹ ਜਿਉਂ ਜਿਉਂ ਅੱਗੇ ਅੱਗੇ ਆਈ ਜਾਏਗਾ ਜੀ ਕਾਨੂੰਨ ਬਾਰੇ ਸਾਨੂੰ ਆਪਣਾ ਅਫਸਰ ਸਾਹਿਬਾਨਾਂ ਵੱਲੋਂ ਗਾਈਡਲਾਈਨਾਂ ਮਿਲ ਗਈਆਂ ਜੀ, ਉਸੇ ਤਰੀਕੇ ਨਾਲ ਹੀ ਅਸੀਂ ਅੱਗੇ ਜਾ ਕੇ ਜਿਹੜਾ 1/8/24 ਤੋਂ ਅਗਲਾ ਨੈਕਸਟ ਮੰਥ ਆ ਰਿਹਾ, ਉਸ ਤੋਂ ਬਾਅਦ ਅਸੀਂ ਲਗਾਤਾਰ ਹੀ ਕੈਂਪ ਲਗਾਉਣੇ, ਕਿਉਂਕਿ ਜਿਹੜੇ ਛੋਟੇ ਬੱਚੇ ਆ ਉਤਰਨ ਲੱਗੇ ਉਤਰ ਜਾਂਦੇ ਆ, ਅਟੈਂਡੈਂਸ ਨਾਲ ਨਹੀਂ ਹੁੰਦੀਆਂ, ਇੱਕਦਮ ਸੜਕ ਪਾਰ ਕਰਦੇ ਆ ਤਾਂ ਉਹ ਕੋਈ ਨਾ ਕੋਈ ਭਾਣਾ ਵਾਪਰ ਜਾਂਦਾ।
ਹੂੰ ਜੇਕਰ ਉਹ ਆਪਣੇ ਦੋਸਤ ਜਾਂ ਕਿਸੇ ਹੋਰ ਵਹੀਕਲ ਦਾ ਲੈ ਕੇ ਚਲਾ ਲੈਂਦਾ ਤਾਂ ਫਿਰ ਉਹਦਾ ਕੀ, ਉਹਦੇ 'ਤੇ ਕੀ?
ਇਹ ਵੀ ਨਾਲ ਐਕਟ ਪਾਸ ਹੋ ਗਿਆ ਵੀ ਜੇ ਕੋਈ ਯਾਰ ਦੋਸਤ ਵੀ ਮੋਟਰਸਾਈਕਲ ਵਹੀਕਲ ਦਿੰਦਾ ਬੱਚੇ ਨੂੰ, ਪਹਿਲਾਂ ਉਹਦਾ ਦੇਖੋ ਵੀ ਏਜ ਹੈਗੀ ਆ ਉਹਦੀ, ਉਹਦਾ ਲਾਇਸੈਂਸ ਹੈਗਾ, ਫਿਰ ਦੇਣ ਦਾ ਫਾਇਦਾ, ਨਹੀਂ ਤਾਂ ਸੇਮ ਕਾਰਵਾਈ ਹੀ ਮੋਟਰਸਾਈਕਲ ਦੇਣ ਵਾਲੇ ਦੇ ਉੱਪਰ ਹੋਵੇਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਅਰਜਿੰਦਰ ਭੱਟ। ਸਰਕਾਰ ਦੇ ਵੱਲੋਂ ਟ੍ਰੈਫਿਕ ਨਿਯਮਾਂ ਨੂੰ ਲੈ ਕੇ ਨਵਾਂ ਕਾਨੂੰਨ ਐਲਾਨ ਦਿੱਤਾ ਗਿਆ ਹੈ ਤੇ ਉਸ ਕਾਨੂੰਨ ਦੇ ਬਾਰੇ ਗੱਲਬਾਤ ਵੀ ਕਰਾਂਗੇ। ਸਾਡੇ ਨਾਲ ਟ੍ਰੈਫਿਕ ਇੰਚਾਰਜ ਰਾਜਵਿੰਦਰ ਸਿੰਘ ਫਤਿਹਗੜ੍ਹ ਸਾਹਿਬ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜੇ ਟ੍ਰੈਫਿਕ ਨਿਯਮਾਂ ਦੇ ਵਿੱਚ ਨਵਾਂ ਕਾਨੂੰਨ ਲਾਗੂ ਕੀਤਾ ਹੈ ਤੇ ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਧਾਰਾਵਾਂ ਲਾਗੂ ਕੀਤੀਆਂ ਗਈਆਂ ਨੇ ਤੇ ਕੀ ਕੀ ਸਜ਼ਾ ਹੋ ਸਕਦੀ ਹੈ ਉਹਦੇ ਵਿੱਚ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, welcome ਜੀ।
ਜਿਹੜਾ ਨਵਾਂ ਕਾਨੂੰਨ ਸਰਕਾਰ ਵੱਲੋਂ ਲਾਗੂ ਕੀਤਾ ਗਿਆ ਤੇ ਕਿਹੜੀਆਂ ਨਵੀਆਂ ਧਾਰਾਵਾਂ ਉਹਦੇ ਵਿੱਚ ਲਾਗੂ ਕੀਤੀਆਂ ਤੇ ਕੀ ਕੀ ਸਜ਼ਾ ਹੋ ਸਕਦੀ ਆ ਤੇ ਕੀ ਕੀ ਰੂਲ ਉਹਦੇ ਹੈਗੇ ਨੇ?
ਇਹ ਜੀ ਜਿਹੜਾ ਸਰਕਾਰ ਨੇ ਨਵਾਂ ਕਾਨੂੰਨ ਪਾਸ ਕੀਤਾ ਹੈ 199 ਏ ਤੇ 199 ਬੀ ਤਹਿਤ ਜਿਹੜੇ 18 ਸਾਲ ਤੋਂ ਘੱਟ ਬੱਚੇ ਬਿਨਾਂ ਲਾਇਸੈਂਸ, ਚਲੋ ਲਾਇਸੈਂਸ ਤਾਂ ਬਣਨੇ ਹੀ ਨਹੀਂ ਹੈਗੇ 18 ਸਾਲ ਤੋਂ ਘੱਟ ਵੀ ਉਹ ਕਾਰ, ਮੋਟਰਸਾਈਕਲ, ਕੁਛ ਵਹੀਕਲ ਚਲਾਉਂਦੇ ਆ, ਤਾਂ ਉਹਨਾਂ ਦੇ ਪੇਰੈਂਟਸ ਨੂੰ ਵੀ 3 ਸਾਲ ਦੀ ਕੈਦ ਅਤੇ 25,000 ਰੁਪਇਆ ਜੁਰਮਾਨਾ ਹੋਵੇਗਾ ਜੀ।
ਜੀ ਜੀ। ਹੂੰ ਜੀ ਜੀ।
ਉਹਦੇ ਰਿਗਾਰਡਿੰਗ ਦੇ ਵਿੱਚ ਅਸੀਂ ਸਕੂਲਾਂ 'ਚ ਜਾ ਕੇ ਕੈਂਪ ਲਗਾ ਕੇ ਜੀ ਸਾਰਿਆਂ ਨੂੰ, ਬੱਚਿਆਂ ਨੂੰ ਵੀ, ਬੱਚਿਆਂ ਦੇ ਪੇਰੈਂਟਸ ਦਾ ਵੀ ਨਾਲ ਬੁਲਾ ਕੇ ਇੱਕ ਦਿਨ ਰੱਖ ਕੇ ਜਿੰਨੇ ਕੁ ਹੈਗੇ ਆ ਜੀ, ਉਹ ਕਾਨੂੰਨ ਬਾਰੇ ਜਾਗਰੂਕ ਕਰਵਾ ਰਹੇ ਹਾਂ ਜੀ ਅਸੀਂ।
ਹੂੰ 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 ਇਹ ਜਿਹੜੀ ਧਾਰਾਵਾਂ ਲਾਗੂ ਕੀਤੀਆਂ ਗਈਆਂ ਨੇ, ਹੋਰ ਕਿੰਨੀਆਂ ਕੁ ਖਤਰਨਾਕ ਨੇ ਜਿਹੜੀਆਂ ਟ੍ਰੈਫਿਕ ਦੇ ਨਿਯਮਾਂ ਨੂੰ ਲੈ ਕੇ ਆਈਆਂ ਨੇ?
ਇਹ ਜੀ ਖਤਰਨਾਕ ਤਾਂ ਦੇਖੋ ਸਿੱਧ ਹੁੰਦੀਆਂ ਹੀ ਨੇ। ਜੇਕਰ ਇਨ ਕੇਸ ਇਹਦੇ ਵਿੱਚ ਇੱਕ ਤਾਂ ਜਿਹੜਾ ਲਾਇਸੈਂਸ ਹੈਗਾ ਉਹ ਵੀ ਕੈਂਸਲ ਕੀਤਾ ਜਾਵੇਗਾ ਅਤੇ ਜਿਹੜੇ ਵਹੀਕਲ ਬੱਚੇ ਚਲਾ ਰਹੇ ਨੇ, ਕੋਈ ਵੀ ਵਹੀਕਲ ਹੋਵੇ, ਕਾਰ ਹੋਵੇ, ਮੋਟਰਸਾਈਕਲ ਹੋਵੇ ਜੀ,
ਹੂੰ ਨਹੀਂ, ਲਾਇਸੈਂਸ ਮੀਨਜ਼ ਕਿਹੜਾ ਕਹਿ ਰਹੇ ਤੁਸੀਂ ਜਿਵੇਂ?
ਉਹਨਾਂ ਦੇ ਮਤਲਬ ਇਹ ਬਣੇਗਾ ਨਹੀਂ ਲਾਇਸੈਂਸ, 25 ਸਾਲ ਤੱਕ ਉਹਨਾਂ ਦੇ ਲਾਇਸੈਂਸ ਵੀ ਨਹੀਂ ਬਣਨਗੇ
ਅੱਛਾ, ਮੁੜ ਕੇ ਜੋ ਇਨ ਫਿਊਚਰ ਉਹ ਲਾਇਸੈਂਸ ਅਪਲਾਈ ਕਰਦਾ ਤਾਂ 25 ਸਾਲ ਤੱਕ ਨਹੀਂ ਬਣੇਗਾ।
ਜੀ। ਐਂਡ ਜਿਹੜਾ ਵਹੀਕਲ ਹੈਗਾ ਜੀ, ਉਹਦੀ ਰਜਿਸਟ੍ਰੇਸ਼ਨ ਵੀ ਕੈਂਸਲ ਕੀਤੀ ਜਾਵੇਗੀ।
ਹੂੰ ਤੇ ਅਕਸਰ ਜਿਵੇਂ ਕਿ ਆਪਾਂ ਗੱਲ ਕਰੀਏ ਛੋਟੀ 18 ਸਾਲ ਦੀ ਉਮਰ ਤੋਂ ਘੱਟ ਵਾਲੇ ਜਿਹੜੇ ਨੌਜਵਾਨ ਨੇ, ਉਹ ਹੁੱਲੜਬਾਜ਼ੀ ਵੀ ਕਰਦੇ ਨੇ, ਕਈ ਆਪਣੀ ਹਾਦਸਿਆਂ ਦੇ ਵਿੱਚ ਸ਼ਿਕਾਰ ਹੁੰਦੇ, ਦੂਜੇ ਦੀ ਜਾਨ ਨੂੰ ਖਤਰੇ 'ਚ ਪਾਉਂਦੇ ਨੇ।
ਜੀ।
ਤੇ ਉਹਨਾਂ ਨੂੰ ਕਿਵੇਂ ਤੁਸੀਂ ਹੈਂਡਲ ਕਰ ਰਹੇ ਹੋ?
ਉਹਨਾਂ ਨੂੰ ਅਸੀਂ ਬਸ ਸਕੂਲਾਂ ਵਿੱਚ ਜਾ ਕੇ ਕੈਂਪ ਲਗਾ ਕੇ ਉਹਦੇ ਜ਼ਰੀਏ ਹੀ ਅਸੀਂ ਉਹਨਾਂ ਨੂੰ ਜਾਗਰੂਕ ਕਰਦੇ ਹਾਂ ਵੀ ਆਪਾਂ, ਕਿਉਂਕਿ ਜਦੋਂ ਇਹ ਬੱਚੇ ਮੋਟਰਸਾਈਕਲ, ਸਕੂਟਰ, ਵਹੀਕਲ ਕੋਈ ਵੀ ਚਲਾਉਂਦੇ ਨੇ, ਘੱਟ ਉਮਰ ਦੇ ਬੱਚੇ ਹੁੰਦੇ ਆ ਜੀ, ਉਹਨੇ ਮਤਲਬ ਕੋਈ ਹਾਦਸੇ ਦਾ ਉਹਨਾਂ ਨੂੰ ਡਰ ਨਹੀਂ ਹੁੰਦਾ ਅਤੇ ਅਚਾਨਕ ਇੱਦਾਂ ਹਾਦਸੇ ਹੋ ਵੀ ਜਾਂਦੇ ਨੇ ਜੀ, ਕਿਉਂਕਿ ਬੱਚਿਆਂ ਨੇ ਆਪਣੇ ਮਾਈਂਡ ਦੇ ਨਾਲ ਮੋਟਰਸਾਈਕਲ, ਵਹੀਕਲ ਜੋ ਵੀ ਹੈਗਾ ਚਲਾਉਂਦੇ ਨੇ ਜੀ। ਫਿਰ ਨਾਲ ਆਪਣਾ ਨੁਕਸਾਨ ਹੁੰਦਾ ਹੀ ਆ, ਜਿਹੜੇ ਰਾਹਗੀਰ ਹੋਰ ਆਉਂਦੇ ਆ ਉਹਨਾਂ ਨਾਲ ਵੀ ਨੁਕਸਾਨ ਹੋ ਜਾਂਦਾ ਜੀ।
ਰਾਜਵਿੰਦਰ ਜੀ, ਜੇਕਰ ਗੱਲ ਕਰੀਏ ਆਪਾਂ ਇੱਕ ਜਿਹੜੇ ਸੈਲਫੀ ਖਿੱਚਦੇ ਨੇ, ਜਿਵੇਂ ਲਾ ਲਓ ਕਿ ਮੋਟਰਸਾਈਕਲ ਦੇ ਉੱਤੇ ਚੱਲਦੇ ਨੇ, ਸਟੰਟ ਕਰਦੇ ਨੇ, ਉਹਨਾਂ 'ਤੇ ਵੀ ਸਰਕਾਰ ਨੇ ਕੋਈ ਰੱਖਿਆ ਹੈਗਾ ਇੱਦਾਂ ਕੋਈ?
ਜੀ। ਹਾਂਜੀ, ਉਹ ਜਿਉਂ ਜਿਉਂ ਅੱਗੇ ਅੱਗੇ ਆਈ ਜਾਏਗਾ ਜੀ, ਕਾਨੂੰਨ ਬਾਰੇ ਸਾਨੂੰ ਆਪਣਾ ਅਫਸਰ ਸਾਹਿਬਾਨਾਂ ਵੱਲੋਂ ਗਾਈਡਲਾਈਨਾਂ ਮਿਲ ਗਈਆਂ ਜੀ, ਉਸੇ ਤਰੀਕੇ ਨਾਲ ਹੀ ਅਸੀਂ ਅੱਗੇ ਜਾ ਕੇ ਜਿਹੜਾ 1/8/24 ਤੋਂ ਅਗਲਾ ਨੈਕਸਟ ਮੰਥ ਆ ਰਿਹਾ, ਉਸ ਤੋਂ ਬਾਅਦ ਅਸੀਂ ਲਗਾਤਾਰ ਹੀ ਕੈਂਪ ਲਗਾਉਣੇ ਸਕੂਲਾਂ 'ਚ ਜਾ ਕੇ, ਹੋਰ ਆਪਣਾ ਯੂਨੀਅਨ 'ਚ ਜਾ ਕੇ, ਇੱਦਾਂ ਸਾਰਿਆਂ ਨੂੰ ਅਸੀਂ ਅਵੇਅਰ ਬੱਚਿਆਂ ਨੂੰ ਕਰਦੇ ਹਾਂ।
ਜਿਹੜੇ ਕਿ ਜੇ ਗੱਲ ਕਰ ਲਈਏ ਸਕੂਲਾਂ ਦੇ ਵਿੱਚ ਅਕਸਰ ਛੋਟੇ ਬੱਚਿਆਂ ਦੇ ਵੀ ਹਾਦਸੇ ਹੋਏ ਨੇ, ਜਿਵੇਂ ਇੱਕ ਵੈਨ ਚੜ੍ਹ ਗਈ ਸੀ ਪਿੱਛੇ, ਤੁਹਾਡੇ ਧਿਆਨ 'ਚ ਆਇਆ ਹੋਣਾ, ਉਹਨਾਂ ਪ੍ਰਤੀ ਵੀ ਕੋਈ ਤੁਸੀਂ ਜਾਗਰੂਕਤਾ ਦਿੱਤੀ ਜਾ ਰਹੀ ਹੈ?
ਜੀ ਜੀ। ਹਾਂਜੀ ਬਿਲਕੁਲ, ਉਹ ਅਸੀਂ ਜਦੋਂ ਸਕੂਲਾਂ 'ਚ ਜਾਂਦੇ ਹਾਂ, ਡਰਾਈਵਰਾਂ ਨੂੰ ਇਕੱਠੇ ਕਰਕੇ ਜੀ ਇਹ ਕਹਿੰਦੇ ਹਾਂ ਵੀ ਤੁਸੀਂ ਜਿਹੜੇ ਆਪਣੀਆਂ ਅਟੈਂਡੈਂਸ ਨਾਲ ਹੈਗੀਆਂ, ਕਿਉਂਕਿ ਜਿਹੜੇ ਛੋਟੇ ਬੱਚੇ ਆ ਉਤਰਨ ਲੱਗੇ ਉਤਰ ਜਾਂਦੇ ਆ, ਅਟੈਂਡੈਂਸ ਨਾਲ ਨਹੀਂ ਹੁੰਦੀਆਂ, ਇੱਕਦਮ ਸੜਕ ਪਾਰ ਕਰਦੇ ਆ ਤਾਂ ਉਹ ਕੋਈ ਨਾ ਕੋਈ ਭਾਣਾ ਵਾਪਰ ਜਾਂਦਾ। ਉਹਨਾਂ ਨੂੰ ਅਸੀਂ ਪੂਰੀ ਮਤਲਬ ਅਪੀਲ ਕੀਤੀ ਹੈ, ਬੇਨਤੀ ਕੀਤੀ ਆ ਵੀ ਤੁਸੀਂ ਸਕੂਲ ਸਖਤੀ ਨਾਲ ਵੀ ਪੇਸ਼ ਆਵਾਂਗੇ ਜੇਕਰ ਉਹ ਨਾ ਹੋਇਆ ਤਾਂ। ਉਹਨਾਂ ਨੂੰ ਅਸੀਂ ਪੂਰਾ ਅਵੇਅਰ ਕੀਤਾ ਵੀ ਤੁਸੀਂ ਨਾਲ ਅਟੈਂਡੈਂਸ ਹੀ ਰੱਖਣੀ ਹੀ ਰੱਖਣੀ ਹੈ ਨਾਲ, ਕਿਉਂਕਿ ਜਿਸ ਤਰ੍ਹਾਂ ਵੀ ਸਕੂਲ 'ਚੋਂ ਅੱਜ ਕੱਲ੍ਹ ਹਰ ਇੱਕ ਪੇਰੈਂਟਸ ਦਾ ਸਿੰਗਲ ਸਿੰਗਲ ਬੱਚਾ ਜੀ, ਅਤੇ ਉਹਦੇ ਪ੍ਰਤੀ ਜ਼ਿਆਦਾ ਜ਼ਿੰਮੇਵਾਰੀ ਪੇਰੈਂਟਸ ਨਾਲੋਂ ਸਕੂਲ ਬੱਸ ਆਪਣਾ ਮਾਲਕਾਂ ਦੀ ਹੋ ਜਾਂਦੀ ਹੈ ਜੀ, ਡਰਾਈਵਰਾਂ ਦੀ ਹੋ ਜਾਂਦੀ ਹੈ। ਫਿਰ ਉਹਨਾਂ ਨੂੰ ਵੀ ਅਸੀਂ ਬੜੀ ਅਪੀਲ ਕੈਂਪ ਲਾ ਕੇ ਜਾਗਰੂਕ ਕੀਤਾ ਵੀ ਤੁਸੀਂ ਅਟੈਂਡੈਂਸ ਨਾਲ ਜਦੋਂ ਬੱਚੇ ਸਕੂਲ 'ਚੋਂ ਬਾਹਰ ਆ ਗਏ, ਉਹ ਤੁਹਾਡੀ ਹੀ ਰਿਸਪੋਂਸੀਬਿਲਟੀ ਹੈ।
ਰਾਜਵਿੰਦਰ ਜੀ, ਗੱਲ ਕਰੀਏ ਆਪਾਂ 25,000 ਰੁਪਏ ਜੁਰਮਾਨਾ, 3 ਸਾਲ ਦੀ ਸਜ਼ਾ ਜਿਹੜੀ ਹੈ ਮਾਪਿਆਂ ਨੂੰ ਹੋ ਸਕਦੀ ਆ, ਅਤੇ ਜਿਹੜਾ ਵਹੀਕਲ ਆਪਣੇ ਬੱਚਿਆਂ ਨੂੰ ਦਿੰਦਾ ਘੱਟ ਉਮਰ ਵਾਲੇ ਨੂੰ, ਅਤੇ ਜੇਕਰ ਉਹ ਆਪਣੇ ਦੋਸਤ ਜਾਂ ਕਿਸੇ ਹੋਰ ਵਹੀਕਲ ਦਾ ਲੈ ਕੇ ਚਲਾ ਲੈਂਦਾ ਤਾਂ ਫਿਰ ਉਹਦਾ ਕੀ, ਉਹਦੇ 'ਤੇ ਕੀ?
ਉਹ ਵੀ ਇੱਕ ਕਾਨੂੰਨ ਦੀ ਉਲੰਘਣਾ ਹੀ ਹੈ ਜੀ। ਜੇਕਰ ਇਹ ਵੀ ਨਾਲ ਐਕਟ ਪਾਸ ਹੋਊਗਾ, ਹੋ ਗਿਆ ਵੀ ਜੇ ਕੋਈ ਯਾਰ ਦੋਸਤ ਵੀ ਮੋਟਰਸਾਈਕਲ ਵਹੀਕਲ ਦਿੰਦਾ ਬੱਚੇ ਨੂੰ, ਪਹਿਲਾਂ ਉਹਦਾ ਦੇਖੋ ਵੀ ਏਜ ਹੈਗੀ ਆ ਉਹਦੀ, ਉਹਦਾ ਲਾਇਸੈਂਸ ਹੈਗਾ, ਫਿਰ ਦੇਣ ਦਾ ਫਾਇਦਾ, ਨਹੀਂ ਤਾਂ ਸੇਮ ਕਾਰਵਾਈ ਹੀ ਮੋਟਰਸਾਈਕਲ ਦੇਣ ਵਾਲੇ ਦੇ ਉੱਪਰ ਹੋਵੇਗੀ।
ਯਾਨੀ ਕਿ ਉਹਦੇ 'ਤੇ ਮਾਪਿਆਂ ਦਾ ਕੀ ਦੋਸ਼ ਫਿਰ ਉਹਦੇ 'ਚ?
ਉਹਦੇ ਵਿੱਚ ਮਾਪਿਆਂ ਦਾ ਦੋਸ਼ ਤਾਂ ਚਲੋ ਉਹਨਾਂ ਦਾ ਵੀ ਕੋਈ ਨਹੀਂ, ਅਗਲਾ ਮੂੰਹ ਮੁਲਾਜ਼ਾ ਰੱਖਣ ਲਈ ਵੀ ਦਿੰਦਾ, ਪਰ ਕਾਨੂੰਨ ਨਹੀਂ ਨਾ ਕਹਿੰਦਾ। ਪੇਰੈਂਟਸ ਨੂੰ ਨਹੀਂ ਪਤਾ ਹੁੰਦਾ, ਉਹ ਲੈ ਜਾਂਦੇ ਆ, ਨਾਲ ਦੇ ਦੋਸਤ ਦਾ ਮੰਗ ਲਿਆ, ਕਿਸੇ ਹੋਰ ਆਂਢੀ ਗੁਆਂਢੀ ਦਾ ਮੰਗ ਲਿਆ, ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ।
ਕਿਉਂਕਿ ਰੋਡ ਦੇ ਉੱਤੇ ਬੱਚੇ ਨੇ ਜਾਣਾ, ਵਹੀਕਲ ਤਾਂ ਉਹਨੇ ਚਾਹੇ ਉਹ ਘਰ ਦਾ ਹੋਵੇ, ਚਾਹੇ ਉਹ ਕਿਸੇ ਤੋਂ ਮੰਗ ਕੇ ਲੈ ਕੇ ਗਿਆ ਹੋਵੇ, ਸਪੀਡ ਤਾਂ ਉਹ ਸੇਮ ਹੀ ਦਿੰਦੇ ਆ ਜੀ।
ਹੂੰ।
ਉਹਨਾਂ ਦੇ ਵੀ ਆਪਣਾ ਉਹਨਾਂ 'ਤੇ ਵੀ ਕਾਨੂੰਨ ਲਾਗੂ ਹੋਏਗਾ ਜੀ।
ਇੱਕ ਹੁਣ ਨਵੇਂ ਵਾਹਨ ਆ ਗਏ, ਜਿਵੇਂ ਬੈਟਰੀ ਵਾਲੇ ਵਾਹਨ ਆ ਗਏ, ਉਹਨਾਂ ਦੇ ਵੀ ਕੋਈ ਰੋਕ ਇੱਦਾਂ ਦੀ ਹੈਗੀ ਆ?
ਜੀ। ਹਾਂਜੀ, ਬਿਲਕੁਲ।
ਨਾਲੇ ਕਹਿੰਦੇ ਕਿ ਉੱਥੇ ਲਾਇਸੈਂਸ ਦੀ ਜਾਂ ਇਹ ਚੀਜ਼ਾਂ ਦੀ ਲੋੜ ਨਹੀਂ ਪੈਂਦੀ।
ਉਹ ਜਿਹੜੀ ਆਪਣਾ ਐਕਟਿਵਾ ਟਾਈਪ ਹੈਗੀ, ਟੂ ਵੀਲਰ ਛੋਟਾ ਜਿਹੜਾ ਵਹੀਕਲ ਹੈਗਾ ਜੀ, ਉਹਦੇ ਉੱਤੇ ਮਤਲਬ ਇਹ ਜਿਹੇ ਲਾਇਸੈਂਸ ਦੀ ਕੋਈ ਉਹ ਨਹੀਂ ਹੈਗੀ।
ਹੂੰ। ਹੂੰ। ਜਿਹੜੇ ਘੱਟ ਰੇਸ ਜਿਹਨਾਂ ਦੀ ਹੈਗੀ ਆ।
ਜੀ ਜੀ ਜੀ।
ਤੇ ਜਿਹੜੀ ਹੋਰ ਅਮੈਂਡਮੈਂਟ ਕੀ ਹੋਈ ਹੈ ਜਿਹੜੀ ਕਿ ਜਿਹੜੇ ਟ੍ਰੈਫਿਕ ਨਿਯਮਾਂ ਦੇ ਵਿੱਚ ਜੇਕਰ ਗੱਲ ਕਰੀਏ, ਕਿਹੜੇ ਹੋਰ ਰੂਲ ਕਿਹੜੇ ਆਏ ਨੇ ਜਿਹੜੇ ਨਵੇਂ ਆਏ?
ਹੋਰ ਇੱਕ ਇੱਦਾਂ ਓਵਰ ਸਪੀਡ ਦਾ ਬਹੁਤ ਜ਼ਿਆਦਾ ਜੀ, ਕਿਉਂਕਿ ਮੇਨ ਰੋਡਾਂ ਦੇ ਉੱਤੇ ਸੜਕਾਂ ਵਧੀਆ ਨੇ, ਖੁੱਲ੍ਹੀਆਂ ਡੁੱਲੀਆਂ, ਵਹੀਕਲ ਲੋਕ ਬਹੁਤ ਤੇਜ਼ ਚਲਾਉਂਦੇ ਆ ਕਾਰਾਂ ਜੀ। ਉਹਨਾਂ ਨੂੰ ਵੀ ਸਖਤਾਈ ਦੇ ਨਾਲ ਕੁਝ ਸਮਝਾ ਕੇ, ਬੇਨਤੀਆਂ ਕਰਕੇ ਵੀ ਤੁਸੀਂ ਇਹ ਮਤਲਬ ਘੱਟ ਸਪੀਡ 'ਤੇ ਚਲਾਓ, ਉਹਨਾਂ ਨੂੰ ਵੀ ਅਸੀਂ ਅਵੇਅਰ ਕਰ ਰਹੇ ਜੀ।
ਕੋਈ ਹੈਲਮਟ ਜਾਂ ਇੰਸ਼ੋਰੈਂਸ ਇੱਦਾਂ ਦੀ ਵੀ ਕੋਈ ਇਹਦੇ ਦੀ ਸਖਤਾਈ ਹੋਈ ਹੈ ਕੋਈ ਇੱਦਾਂ ਦੀ?
ਹੈਲਮਟ ਤਾਂ ਦੇਖੋ ਬਹੁਤ ਜ਼ਰੂਰੀ ਹੈ, ਆਪਣੀ ਜਾਨ ਤੋਂ ਉੱਤੇ ਤਾਂ ਵੱਧ ਕੇ ਕੁਛ ਹੈ ਨਹੀਂ।
ਹੂੰ।
ਉਹ ਵੀ ਨਾਲ ਹੀ ਬਹੁਤ ਹੈਲਮਟ ਤਾਂ ਪਹਿਲਾਂ ਵੀ ਚੱਲ ਰਿਹਾ ਸੀਗਾ, ਇਹ ਤਾਂ ਮਤਲਬ ਪਹਿਲਾਂ ਵੀ ਸੀਗਾ ਵੀ ਬਿਨਾਂ ਹੈਲਮਟ ਤੋਂ ਕੋਈ ਵਹੀਕਲ, ਬਿਨਾਂ ਸੀਟ ਬੈਲਟ ਤੋਂ ਆਪਾਂ ਨਹੀਂ ਚਲਾਉਣਾ।
ਹੂੰ। ਹੂੰ।
ਉਹ ਵੀ ਅਸੀਂ ਲੋਕਾਂ ਨੂੰ ਵੱਧ ਤੋਂ ਵੱਧ ਅਪੀਲ ਕਰਦੇ ਹਾਂ ਵੀ ਬਿਨਾਂ ਹੈਲਮਟ ਲਏ ਗੱਡੀ 'ਚ ਬੈਠਣ ਸਾਰ ਆਪਣੀ ਸੀਟ ਬੈਲਟ ਲਾਓ, ਤਾਂ ਫਿਰ ਹੀ ਉਹਦਾ ਫਾਇਦਾ ਜੀ।
ਹੂੰ। ਅਕਸਰ ਕਈ ਜਿਹੜੇ ਨੌਜਵਾਨ ਅਣਗਹਿਲੀ ਕਰਦੇ ਨੇ, ਹੈਲਮਟ ਲੈਣ ਤੋਂ ਵੀ ਝਿਜਕਦੇ ਨੇ ਔਰ ਸੀਟ ਬੈਲਟ ਵੀ ਨਹੀਂ ਲਗਾਉਂਦੇ ਹੈਗੇ, ਉਹਨਾਂ 'ਤੇ ਕੋਈ ਸਖਤੀ ਜਾਂ ਕੋਈ ਕਾਰਵਾਈ ਇੱਦਾਂ ਦੀ ਕੋਈ?
ਜੀ। ਹਾਂਜੀ, ਅਸੀਂ ਉਹਨਾਂ ਦੇ ਜਿਨ੍ਹਾਂ ਦੇ ਨਹੀਂ ਸੀਟ ਬੈਲਟਾਂ ਹੁੰਦੀਆਂ ਜਾਂ ਹੈਲਮਟ ਨਹੀਂ ਹੁੰਦੇ, ਉਹ ਮੋਟਰ ਵਹੀਕਲ ਐਕਟ ਜੋ ਵੀ ਮਤਲਬ ਚਲਾਨ ਬਣਦਾ ਜੀ, ਅਸੀਂ ਉਹ ਕਰਦੇ ਹਾਂ ਜੀ।
ਜਿਹੜੀ ਕਈ ਸਕੂਲਾਂ ਦੇ ਬੱਚਿਆਂ ਦੇ ਡਰੈਸਾਂ ਨਹੀਂ ਹੁੰਦੀਆਂ, ਜਿਵੇਂ ਆਪਣੇ ਦੂਜੇ ਡਰਾਈਵਰ ਹੁੰਦੇ ਨੇ, ਉਹਨਾਂ ਦੇ ਵੀ ਕੋਈ ਡਰੈਸਾਂ ਡਰੂਸਾਂ ਦਾ ਵੀ?
ਜੀ। ਹਾਂਜੀ, ਬਿਲਕੁਲ। ਜਿਹੜੀਆਂ ਸਕੂਲ ਦੇ ਵਿੱਚ ਵੈਨਾਂ, ਬੱਸਾਂ ਵਗੈਰਾ ਹੈਗੀਆਂ ਨੇ ਜੀ, ਉਹ ਬੱਸ ਡਰਾਈਵਰ ਨੂੰ ਕੰਪਲਸਰੀ ਹੈ ਵੀ ਤੁਸੀਂ ਯੂਨੀਫਾਰਮ ਪਾਉਣੀ ਹੀ ਪਾਉਣੀ ਹੈ।
ਹੂੰ।
ਇੱਕ ਤਾਂ ਉਹਦੀ ਪਹਿਚਾਣ ਬੱਚਿਆਂ ਨੂੰ ਵੀ ਰਹਿੰਦੀ ਵੀ ਵਾਕਈ ਹੀ ਸਾਡਾ ਡਰਾਈਵਰ ਆ, ਅਤੇ ਇੱਕ ਇਹ ਜ਼ਰੂਰੀ ਆ ਜੀ ਯੂਨੀਫਾਰਮ ਵੀ ਨਾਲ, ਉਹ ਇੱਕ ਅਲੱਗ ਥੋੜ੍ਹਾ ਜਿਹਾ ਹੋ ਜਾਂਦਾ ਵੀ ਇਹ ਡਰਾਈਵਰ ਹੈ ਜੀ।
ਹੂੰ। ਹੂੰ। ਅਤੇ ਹੁਣ ਬੱਚਿਆਂ ਦੇ ਜਿਹੜੇ ਸਕੂਲਾਂ ਦੇ ਵਿੱਚ ਜਾ ਕੇ ਕੈਂਪ ਲਗਾ ਰਹੇ ਤੁਸੀਂ SSP ਦੇ ਇੱਦਾਂ ਦੇ?
ਹਾਂਜੀ, ਇਹ ਸਾਡੇ ਸ਼੍ਰੀਮਾਨ doctor Ravjot Grewal, SSP Shri Fatehgarh Sahib, DSP Rajdeep Singh ji, Rajpal Singh Gill DSP headquarter ਨੇ, ਅਤੇ ਸਾਡੇ ਇੰਸਪੈਕਟਰ ਇੰਦਰਪ੍ਰੀਤ ਸਿੰਘ ਜੀ ਬਡੂੰਗਰ ਜ਼ਿਲ੍ਹਾ ਟ੍ਰੈਫਿਕ ਇੰਚਾਰਜ ਨੇ ਜੀ।
ਹੂੰ। ਹੂੰ। ਹੂੰ।
ਉਹਨਾਂ ਦੀਆਂ ਹਦਾਇਤਾਂ ਅਨੁਸਾਰ ਅਸੀਂ ਜੋ ਵੀ ਮਤਲਬ ਕੈਂਪ ਲਗਾਉਂਦੇ ਹਾਂ ਸਕੂਲਾਂ 'ਚ ਜਾ ਕੇ ਉਹ ਕਰਦੇ ਹਾਂ ਜੀ, ਉਹਨਾਂ ਦੀ ਰਹਿਨਮਾਈ ਹੇਠ ਅਸੀਂ ਸਾਰੇ ਨੂੰ ਅਵੇਅਰਨੈਸ ਕਰ ਰਹੇ ਸੀ।
ਕੀ ਅੱਗੋਂ ਸਕੂਲਾਂ ਦੇ ਜਿਹੜੇ ਕਈ ਸਕੂਲਾਂ ਦੇ ਵਿੱਚ ਵੀ ਮੋਟਰਸਾਈਕਲ ਬੱਚੇ ਲੈ ਕੇ ਆਉਂਦੇ ਨੇ, ਪ੍ਰਿੰਸੀਪਲਾਂ ਨੂੰ ਵੀ ਕੋਈ ਹਦਾਇਤ ਕਰਦੇ ਹੋ ਇੱਦਾਂ ਦੀ ਕਿ ਨਹੀਂ, ਜਿਹੜੇ ਕਿ ਉਹਨਾਂ 'ਤੇ ਵੀ ਕੋਈ ਕਾਰਵਾਈ ਬਣਦੀ ਹੈਗੀ ਕਿ ਨਹੀਂ ਹੈਗੀ?
ਹਾਂਜੀ। ਹਾਂਜੀ, ਇਹਨਾਂ 'ਤੇ ਚਲੋ ਕਾਰਵਾਈ ਤਾਂ ਇੱਕ ਭਾਗੀ ਤਾਂ ਚਲੋ ਉਹਨਾਂ ਦਾ ਇਹ ਆ ਵੀ ਉਹਨਾਂ ਦੀ ਵੀ ਰਹਿਨਮਾਈ ਹੇਠ ਉਹਨਾਂ ਦੀਆਂ ਆਪਣਾ ਜੋ ਬੱਸ ਡਰਾਈਵਰਾਂ ਦੀਆਂ ਜ਼ਿੰਮੇਵਾਰੀਆਂ ਬਣਦੀਆਂ।
ਹੂੰ।
ਦੇਖੋ, ਜਿਹੜਾ ਉੱਥੇ ਟਰਾਂਸਪੋਰਟ ਕੋਈ ਹੁੰਦਾ ਇੰਚਾਰਜ, ਉਹਦੀ ਵੀ ਜ਼ਿੰਮੇਵਾਰੀ ਆ ਵੀ ਆਪਣੇ ਡਰਾਈਵਰਾਂ ਨੂੰ ਵੀ ਸਮਝਾਉਣ ਵੀ ਸਾਰੇ ਡਾਕੂਮੈਂਟ ਵੀ ਪੂਰੇ ਰੱਖਣ ਐਂਡ ਯੂਨੀਫਾਰਮ ਵਧੀਆ, ਬੱਸਾਂ ਦੇ ਵਿੱਚ ਕੈਮਰੇ ਲੱਗੇ ਹੋਏ ਉਹ ਵਧੀਆ ਪੂਰੇ ਚੱਲਦੇ ਹੋਣੇ ਚਾਹੀਦੇ ਆ। ਅਟੈਂਡੈਂਸ ਨਾਲ ਹੋਣੀ ਜ਼ਰੂਰ ਬਹੁਤ ਜ਼ਰੂਰੀ ਹੈ, ਜਿਹਦੇ ਨਾਲ ਕਿ ਕਾਫੀ ਹੱਦ ਤੱਕ ਕਿ ਅੱਛਾ ਮਤਲਬ ਉਹਦਾ ਰਿਜ਼ਲਟ ਮਿਲਦਾ ਵੀ ਬੱਚੇ ਸੇਫ ਰਹਿਣ ਦੇ ਵਿੱਚ ਅਟੈਂਡੈਂਸ ਕਰਨ।
ਰਾਜਵਿੰਦਰ ਜੀ, ਜਿਵੇਂ ਗੱਲ ਕਰੀਏ ਆਪਾਂ ਜਿਹੜੇ 18 ਸਾਲ ਦੀ ਉਮਰ ਦੀ ਘੱਟ ਬੱਚਿਆਂ ਦੀ ਘੱਟ ਗੱਲ ਕਰੀਏ ਕਿ ਆਪਾਂ 25,000 ਜੁਰਮਾਨਾ ਤੇ 3 ਸਾਲ ਸਜ਼ਾ ਹੋਊਗੀ, ਉਹ ਜਿਹੜੀ ਸਜ਼ਾ ਜਾਂ ਜੁਰਮਾਨਾ ਹੈ ਉਹ ਕੋਈ ਜਦੋਂ ਹਾਦਸਾ ਹੋਊਗਾ ਉਸ ਤੋਂ ਬਾਅਦ ਹੈ ਜਾਂ ਕਿ ਪਹਿਲਾਂ ਹੀ, ਜਿਵੇਂ ਕਿ ਚਲਾਨ ਕਿਤੇ ਫੜਿਆ ਗਿਆ ਬੱਚਾ ਚੌਂਕ 'ਤੇ ਜਾਂ ਇੱਦਾਂ ਕੁਛ?
ਜੀ। ਨਹੀਂ, ਪਹਿਲਾਂ ਹੀ ਫੜਿਆ ਗਿਆ ਜੀ, ਕਿਉਂਕਿ ਜਦੋਂ ਅਸੀਂ ਆ 1 ਤਰੀਕ ਤੋਂ ਬਾਅਦ ਸਾਰਿਆਂ ਨੂੰ ਹੋਰ ਵੀ ਕੈਂਪ ਲਾ ਰਹੇ ਹਾਂ ਸਕੂਲਾਂ ਦੇ ਵਿੱਚ।
ਓਕੇ।
ਇਹ ਤਾਂ ਜਦੋਂ ਫੜਿਆ ਗਿਆ ਬੱਚਾ ਉਦੋਂ ਹੀ ਕਾਰਵਾਈ ਹੋਊ ਜੀ।
ਅੱਛਾ, ਨਾਲ ਦੀ ਨਾਲ ਇਨ ਫਿਊਚਰ ਜ਼ਿਆਦਾ ਕਾਰਵਾਈ ਹੈ, 3 ਸਾਲ ਦੀ ਸਜ਼ਾ ਤੇ ਨਾਲ ਦੀ ਨਾਲ ਜੁਰਮਾਨਾ, 25 ਰੁਪਏ ਜੁਰਮਾਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। 25,000 ਰੁਪਏ ਜੁਰਮਾਨਾ ਜੀ। ਜੀ ਜੀ ਜੀ।
ਤੇ ਇਹ ਸਰਕਾਰ ਦਾ ਸਖਤ ਜਿਹੜਾ ਫੈਸਲਾ ਕਿਉਂ ਲਿਆ ਗਿਆ, ਇਹ ਜਿਹੜੇ ਸਖਤ ਫੈਸਲੇ ਲਏ ਗਏ?
ਇਹ ਸਰਕਾਰ ਦਾ ਬਹੁਤ ਵਧੀਆ ਫੈਸਲਾ ਜੀ। ਸੈਕੰਡ ਇਹ ਆ ਵੀ ਜਿਹੜੀਆਂ ਮਤਲਬ ਘਟਨਾਵਾਂ ਹੁੰਦੀਆਂ ਨੇ ਉਹਨਾਂ ਦੇ ਉੱਤੇ ਕਵਰ ਨਹੀਂ ਹੋ ਰਿਹਾ ਸੀ, ਕਿਉਂਕਿ ਅੱਜ ਕੱਲ੍ਹ ਪੜ੍ਹਾਈਆਂ ਵੀ ਬਹੁਤ ਜ਼ਰੂਰੀ ਨੇ, ਟਿਊਸ਼ਨਾਂ ਨੇ ਬੱਚਿਆਂ ਦੀਆਂ, ਕਿਸੇ ਹੱਦ ਤੱਕ ਉਹ ਵੀ ਮਜਬੂਰ ਨੇ, ਪਰ ਕਿ ਉਹਨਾਂ ਦੀ ਆੜ ਦੇ ਵਿੱਚ ਜਿਹੜੇ ਇੱਕ ਮਤਲਬ ਹੁੱਲੜਬਾਜ਼ੀ ਹੁੰਦੀ ਆ ਜੀ, ਉਹ ਫਿਰ ਨੁਕਸਾਨਦੇਹ ਆ ਨਾ।
ਹੂੰ ਹੂੰ
ਇਸ ਕਰਕੇ ਉਹਨਾਂ ਨੂੰ ਵੀ ਬੜਾ ਮਤਲਬ ਅਪੀਲ ਕਰਕੇ ਅਸੀਂ ਸੈਮੀਨਾਰ ਲਗਾ ਕੇ ਤਾਂ ਜਾਗਰੂਕ ਕਰ ਰਹੇ ਹਾਂ।
ਕੋਈ ਮਾਪਿਆਂ ਜਾਂ ਹੋਰ ਕਿਸੇ ਨੂੰ ਅਪੀਲ ਕਰਦੇ ਹੋ ਤੁਸੀਂ?
ਹਾਂਜੀ ਬਿਲਕੁਲ, ਅਸੀਂ ਆਪਣਾ ਕੋਈ ਇੱਕ ਦਿਨ ਰੱਖ ਕੇ ਪੇਰੈਂਟਸ ਨੂੰ ਵੀ ਬੁਲਾ ਲੈਂਦੇ ਹਾਂ ਜੀ, ਅਲੱਗ-ਅਲੱਗ ਸਕੂਲਾਂ 'ਚ ਜਾ ਕੇ ਉਹਨਾਂ ਨੂੰ ਵੀ ਗਾਈਡ ਕਰੀਦਾ ਜੀ।
ਕੋਈ ਅਪੀਲ ਕਰਨਾ ਚਾਹੁੰਦੇ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਬੱਚਿਆਂ ਦੇ ਮਾਪਿਆਂ ਨੂੰ ਔਰ ਬੱਚਿਆਂ ਨੂੰ ਅਪੀਲ ਕਰਨਾ ਚਾਹੁੰਦੇ ਹੋ?
ਹਾਂਜੀ ਬਿਲਕੁਲ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੱਚਿਆਂ ਨੂੰ ਵੀ ਅਤੇ ਬੱਚਿਆਂ ਦੇ ਪੇਰੈਂਟਸ ਨੂੰ ਵੀ ਅਤੇ ਹੋਰ ਵੀ ਜਿਹੜੇ ਬੱਚਿਆਂ ਦੇ ਕੋਈ ਨਜ਼ਦੀਕੀ ਨੇ ਜਿਹੜੇ ਉਹਨਾਂ ਨੂੰ ਵਹੀਕਲ ਚਲਾਉਣ ਲਈ ਦਿੰਦੇ ਆ, ਉਹਨਾਂ ਨੂੰ ਮੈਂ ਅਪੀਲ ਕਰਨੀ ਚਾਹੁੰਦਾ ਵੀ ਤੁਸੀਂ ਬਿਲਕੁਲ ਬੱਚਿਆਂ ਨੂੰ ਇਸ ਹੱਦ ਤੱਕ ਨਾ ਆਉਣ ਦਿਓ, ਉਹਨਾਂ ਨੂੰ ਵਹੀਕਲ ਨਾ ਦਿਓ, ਇਹ ਮੈਂ ਅਪੀਲ ਕਰਨੀ ਚਾਹੁੰਦਾ ਜੀ।
ਬਹੁਤ ਬਹੁਤ ਧੰਨਵਾਦ ਰਾਜਵੀਰ ਜੀ ਤੁਹਾਡਾ ਜੀ। ਸਾਡੇ ਚੈਨਲ ਦੇ ਨਾਲ ਇਸੇ ਤਰ੍ਹਾਂ ਜੁੜੇ ਰਹੋ, ਹੋਰ ਤੁਹਾਡੇ ਲਈ ਇਸੇ ਜਿਹੀਆਂ ਤਾਜ਼ੀਆਂ ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਤੁਹਾਡੇ ਨਾਲ ਜੁੜੇ ਰਵਾਂਗੇ। ਸਤਿ ਸ਼੍ਰੀ ਅਕਾਲ ਜੀ।